ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਦੇ ਹਾਂ। ਅੱਜ ਦੀ ਵੱਡੀ ਖਬਰ, ਤਸਵੀਰਾਂ ਬਹੁਤ ਕੁਝ ਬੋਲਦੀਆਂ ਨੇ ਅਤੇ ਕਈ ਪਰਦੇ ਖੋਲਦੀਆਂ ਨੇ। ਤਸਵੀਰਾਂ ਬਹੁਤ ਕੁਝ ਬੋਲਦੀਆਂ ਨੇ ਅਤੇ ਕਈ ਪਰਦੇ ਖੋਲਦੀਆਂ ਨੇ। ਸਿਆਣਿਆਂ ਨੇ ਇਸ ਕਹਾਵਤ। ਫਾਜ਼ਿਲਕਾ ਦੇ ਭਾਜਪਾ ਦਫ਼ਤਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਵਿੱਚ ਦਫ਼ਤਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਦੀ ਫੋਟੋ ਨਾਲ ਪੰਜਾਬ ਦੇ ਸਵਰਗੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਵੀ ਲਗਾਈ ਹੈ। ਨਾਲ ਹੀ ਹੋਰ ਮਜ਼ਬੂਤ ਹੁੰਦੀ ਭਾਜਪਾ ਨਜ਼ਰ ਆ ਰਹੀ ਹੈ। ਇਹ ਬੀਜੇਪੀ ਦੇ ਸੀਨੀਅਰ ਲੀਡਰ ਸਰਜੀਤ ਕੁਮਾਰ ਇਸ ਬਾਰੇ ਗੱਲ ਕਰਦੇ ਕਿਹਾ ਕਿ ਬਾਦਲ ਸਾਹਿਬ ਦੀ ਫੋਟੋ ਤਾਂ ਸਾਡੇ ਦਿਲ ਵਿੱਚ ਲੱਗੀ ਹੈ, ਇਹ ਸਿਰਫ ਦੀਵਾਰ ਤੇ ਨਹੀਂ। ਵਿਧਾਨ ਸਭਾ ਉਹ ਉਸ ਵਿੱਚ ਚੰਗੇ ਲੀਡਰ ਹਨ, ਉਹਨਾਂ ਦੀ ਰੀਸ ਕਿਸੇ ਨੇ ਨਹੀਂ ਕਰ ਲੈਣੀ। ਉਹ ਹਰ ਕਿਸੇ ਨਾਲ ਲੈ ਕੇ ਚੱਲਦੇ ਸਨ। ਬੀਜੇਪੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋਣ ਬਾਰੇ ਉਹਨਾਂ ਕੋਈ ਇਨਕਾਰ ਤਾਂ ਨਹੀਂ ਕੀਤਾ, ਪਰ ਇੰਨਾ ਜ਼ਰੂਰ ਕਿਹਾ ਹੈ ਕਿ ਉਹ ਤਾਂ ਬਾਅਦ ਦੀ ਗੱਲ ਹੈ, ਫਾਜ਼ਿਲਕਾ ਵਿੱਚ ਵਿਕਾਸ ਵੀ ਬਾਦਲ ਸਾਹਿਬ ਕਰਕੇ ਹੀ ਹੋਇਆ ਹੈ। ਪਰ ਉਹਨਾਂ ਦੀ ਇਸ ਗੱਲ ਤੇ ਗੱਠਜੋੜ ਹੋਣ ਦੀਆਂ ਖਬਰਾਂ ਨੂੰ ਹੋਰ ਵੀ ਮਜ਼ਬੂਤ ਕਰ ਦਿੱਤਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।